ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਅੱਜ ਬਹੁਤ ਹੀ ਇੱਕ ਭਖਦੇ ਮਸਲੇ ਤੇ ਗੱਲ ਕਰਨ ਲਈ ਮੈਂ ਤੁਹਾਡੇ ਸਾਹਮਣੇ ਆਇਆ, ਜਿਹਦੇ ਵਿੱਚ ਨਾ ਬਹੁਤ ਜ਼ਿਆਦਾ ਕੁਝ ਲੋਕ ਅਫਵਾਹਾਂ ਵੀ ਉਡਾ ਰਹੇ ਆ ਤੇ ਕੁਝ ਲੋਕ ਜਿਹੜੇ ਆ ਵਧੀਆ ਜਾਣਕਾਰੀ ਵੀ ਦੇ ਰਹੇ ਆ, ਸਹੀ ਜਾਣਕਾਰੀ ਵੀ ਦੇ ਰਹੇ ਆ। ਪਰ ਸਾਡੇ ਲੋਕਾਂ ਦੇ ਲਈ ਉਹ ਜਾਣਕਾਰੀ ਸਹੀ ਹੈ ਜਾਂ ਨਹੀਂ, ਅਸੀਂ ਕਿੱਥੋਂ ਪਤਾ ਕਰੀਏ? ਸੋ ਉਹ ਜਿਹੜੀ ਜਾਣਕਾਰੀਆਂ ਨੇ, ਉਹ ਜਿਹੜੀਆਂ ਅਪਡੇਟਸ ਨੇ, PARDES UPDATE ਦੇ ਵਿੱਚ ਅਸੀਂ ਅੱਜ ਦੇ ਰਹੇ ਹਾਂ ਜਿਹੜੀ ਜਾਣਕਾਰੀ ਤੁਹਾਨੂੰ, ਉਹਦੇ ਵਿੱਚ ਮੇਨ ਗੱਲ ਇਹ ਹੈ ਕਿ ਇੱਕ ਨਾ ਕੈਨੇਡਾ ਨੇ ਕੁਝ ਨਿਯਮ ਬਦਲੇ ਨੇ ਉੱਥੇ ਜਾਣ ਵਾਲਿਆਂ ਦੇ ਲਈ, ਇੰਟਰਨੈਸ਼ਨਲ ਸਟੂਡੈਂਟਸ ਦੇ ਲਈ ਜਿਹੜੇ ਨਿਯਮ ਬਦਲੇ ਆ ਨਾ, ਉਹਨਾਂ ਦੇ ਲਈ ਉਹਦੇ ਵਿੱਚ ਨਾ ਬਹੁਤ ਲੋਕ ਜਿਹੜੇ ਆ ਉਹ ਕੁਝ ਮੌਕਿਆਂ ਦੀ ਭਾਲ ਦੇ ਵਿੱਚ ਹੁੰਦੇ ਆ। ਸੋ ਅਸੀਂ ਨਾ ਬਹੁਤ ਬਹੁਤ ਹੀ ਬੜੇ ਧਿਆਨ ਨਾਲ ਇਹ ਗੱਲ ਚੱਲਣੀ ਹੈ। ਜਦੋਂ ਵੀ ਕੋਈ ਨਿਯਮ ਕਿਤੇ ਬਦਲੇ ਜਾਂਦੇ ਆ, ਉਹਦੇ ਵਿੱਚ ਸਭ ਤੋਂ ਪਹਿਲੀ ਗੱਲ ਜਿਹੜੀ ਲੋਕ ਕੁਝ ਲੋਕਾਂ ਨੂੰ ਗੁੰਮਰਾਹ ਕਰਦੇ ਆ, ਉਹ ਸਿਰਫ ਇਸ ਕਰਕੇ ਕਰਦੇ ਆ ਕਿ ਕੁਝ ਦਿਨ ਬਚੇ ਆ ਜੀ, ਤੁਸੀਂ ਇੰਨੇ ਟਾਈਮ 'ਚ ਇਹ ਕਰ ਸਕਦੇ ਹੋ ਜੀ, ਜਲਦੀ ਆ ਜਾਓ, ਇਹ ਕਰ ਲਓ। ਸੋ ਤੁਸੀਂ ਜਿਹੜੀਆਂ ਗੱਲਾਂ ਵੱਲ ਧਿਆਨ ਦੇਣਾ ਹੈ, ਹੁਣ ਮੰਨ ਲਓ ਕੁਝ ਚੈਨਲ ਹੈ, ਜਿਹੜੇ ਵੈਬ ਚੈਨਲ ਹੈ, ਉਹ ਤੁਹਾਨੂੰ ਕੁਝ ਜਾਣਕਾਰੀਆਂ ਕੈਨੇਡਾ ਦੇ ਬਾਰੇ 'ਚ ਕਿਸੇ ਤਰ੍ਹਾਂ ਦੇ ਦੇ ਰਹੇ ਆ, ਉਸੇ ਜਿਹੜੀ ਕੈਨੇਡਾ ਦੀ ਸਟੇਟ ਬਾਰੇ ਕੋਈ ਹੋਰ ਜਾਣਕਾਰੀ ਦੇ ਰਿਹਾ। ਜਿਵੇਂ ਮੰਨ ਲਓ ਹੁਣ BC ਦੀ ਗੱਲ ਕਰ ਲਈਏ ਆਪਾਂ, ਬ੍ਰਿਟਿਸ਼ ਕੋਲੰਬੀਆ ਦੀ। ਬ੍ਰਿਟਿਸ਼ ਕੋਲੰਬੀਆ ਦੇ ਲਈ ਕਈ ਚੈਨਲ ਜਿਹੜੇ ਵੈਬ ਚੈਨਲਾਂ ਤੇ ਤੁਹਾਨੂੰ ਜਾਣਕਾਰੀ ਮਿਲੂਗੀ ਕਿ ਬ੍ਰਿਟਿਸ਼ ਕੋਲੰਬੀਆ ਨੇ 2 ਸਾਲ ਲਈ ਬੈਨ ਲਗਾਤਾ, 2 ਸਾਲ ਲਈ ਉੱਥੇ ਕੋਈ ਨਹੀਂ ਜਾ ਸਕਦਾ। ਪਰ ਇਸ ਤਰ੍ਹਾਂ ਦੀ ਉੱਥੇ ਬੈਨ ਸਭ ਦੇ ਲਈ ਬਿਲਕੁਲ ਨਹੀਂ ਲਗਾਇਆ। ਉਹ ਹਜੇ ਜਿਹੜਾ ਉਹ ਨਿਯਮ ਨਵੇਂ ਬਣ ਰਹੇ ਆ ਉੱਥੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਅਫਵਾਹ, ਕਈ ਵਾਰ ਕੀ ਹੁੰਦਾ ਹੈ ਕਿ ਜਦੋਂ ਕਿਤੇ ਅਸੀਂ ਡਰੇ ਹੁੰਦੇ ਆ ਬਹੁਤ ਵੀ ਉੱਥੇ ਤਾਂ ਜੀ ਜਿਹੜਾ ਉਹ ਬੈਨ ਲੱਗ ਗਿਆ, ਬੈਨ ਦੇ ਵਿੱਚ ਫਿਰ ਕੀ ਹੁੰਦਾ ਹੈ, ਕਈ ਲੋਕ ਤੁਹਾਨੂੰ ਆਫਰ ਦੇਣਗੇ ਕਿ ਨਹੀਂ ਨਹੀਂ, ਬੈਨ ਬੇਸ਼ੱਕ ਲੱਗ ਗਿਆ ਪਰ ਸਾਡੇ ਕੋਲ ਕੁਝ ਸੀਟਾਂ ਪਈਆਂ। ਉਹਦੇ ਲਈ ਫਿਰ ਕੀ ਹੁੰਦਾ, ਫਿਰ ਕਿਤੇ ਨਾ ਕਿਤੇ ਜਾ ਕੇ ਜ਼ਿਆਦਾ ਚਾਰਜ ਕਰਨ ਵਾਲੀ ਗੱਲ ਆ ਜਾਂਦੀ ਹੈ। ਸੋ ਕਿਤੇ ਨਾ ਕਿਤੇ ਜਦੋਂ ਵੀ ਕੋਈ ਜਾਣਕਾਰੀ ਇਸ ਤਰ੍ਹਾਂ ਦੀ ਲੈਣੀ ਹੁੰਦੀ ਹੈ, ਉਹਦੇ ਲਈ ਡਬਲ ਸ਼ੋਰ ਹੋ ਜਾਇਆ ਕਰੋ ਸਾਰੇ, ਤਾਂ ਕਿ ਅਸੀਂ ਕਿਸੇ ਵੀ ਧੋਖੇ ਦੇ ਵਿੱਚ ਨਾ ਆਈਏ। ਇਸੇ ਤਰ੍ਹਾਂ ਨਾਲ ਬਾਕੀ ਜਿਹੜੀਆਂ ਹੈਗੀਆਂ ਉਹਦੇ ਵਿੱਚ ਨਿਯਮ ਜਿਹੜਾ ਜ਼ਿਆਦਾਤਰ ਜਿਹੜਾ ਨਿਯਮ ਚੱਲ ਰਹੇ ਆ ਅੱਜ ਕੱਲ੍ਹ, ਉਹ ਇਹ ਹੈ ਕਿ 35% ਕੱਟ ਲਗਾਇਆ ਗਿਆ ਹੈ ਕੈਨੇਡਾ ਵੱਲੋਂ। ਸੋ ਇਹ ਹੈ ਠੀਕ ਹੈ, ਪਰ ਇਹਦਾ ਮਤਲਬ ਇਹ ਕਦੇ ਵੀ ਨਹੀਂ ਹੁੰਦਾ ਵੀ ਜਿਹੜੇ ਬੱਚੇ ਆ ਉਹਨਾਂ ਦੇ, ਜਿਹੜੇ ਬੱਚੇ ਦੇ ਸਹੀ ਕਾਗਜ਼ ਹੈ ਨਾ ਔਰ ਸਹੀ ਢੰਗ ਨਾਲ ਬੱਚਾ ਜਾ ਰਿਹਾ, ਉਹਨਾਂ ਨੂੰ ਬਹੁਤੀ ਦਿੱਕਤ ਨਹੀਂ ਆਉਂਦੀ। ਹਾਂ, ਕੈਪਿੰਗ ਅਗਰ ਲੱਗੀ ਹੈ ਤਾਂ ਠੀਕ ਹੈ, ਉਹਦਾ ਇੱਕ ਅਲੱਗ ਸਿਸਟਮ ਹੁੰਦਾ। ਉਹਦੇ ਲਈ ਆਪਾਂ ਇੰਨਾ ਕਿਸੇ ਤਰ੍ਹਾਂ ਨਾਲ ਸਾਨੂੰ ਡਰਨ ਦੀ ਲੋੜ ਨਹੀਂ ਹੁੰਦੀ ਕਿ ਅਸੀਂ ਬਹੁਤ ਉਸ ਲਈ ਡਰ ਜਾਈਏ। ਤੇ ਕੁਝ ਗੱਲਾਂ ਚਲੋ ਕੈਨੇਡਾ ਵੱਲੋਂ ਠੀਕ ਵੀ ਕੀਤੀਆਂ ਗਈਆਂ, ਜਿਵੇਂ ਥੋੜਾ ਇਹ ਹੁੰਦਾ ਸੀ ਪਹਿਲਾਂ ਕਿ ਪਲੱਸ 2 ਤੋਂ ਬਾਅਦ ਹੀ ਜਿਹੜਾ ਵਿਆਹ ਦੀ ਕਾਹਲੀ ਹੋ ਜਾਂਦੀ ਸੀ ਲੋਕਾਂ ਨੂੰ ਵੀ ਹੁਣ ਵਿਆਹ ਕਰਕੇ ਹੀ ਭੇਜ ਦਈਏ, ਬੱਚੇ ਛੋਟੇ ਹੁੰਦੇ ਸੀ। ਉਹਨਾਂ ਲਈ ਦੇਖੋ ਕਿਤੇ ਨਾ ਕਿਤੇ ਜਾ ਕੇ ਉਹਨਾਂ ਨੇ ਵੀ ਮਹਿਸੂਸ ਕੀਤਾ ਹੈ ਜਾਂ ਉਹਨਾਂ ਨੇ ਇਹ ਸੋਚਿਆ ਵੀ ਇੰਨੀ ਜਲਦੀ ਦਾ ਸਿਸਟਮ ਹੈ ਜਿਹੜਾ ਉਹ ਇੱਕਦਮ ਬੱਚਾ ਗਿਆ, ਉਹ ਫਿਰ ਤੁਹਾਨੂੰ ਪਤਾ ਹੀ ਹੈ, ਤੁਸੀਂ ਬਹੁਤ ਘਟਨਾਵਾਂ ਪਹਿਲਾਂ ਵੀ ਦੇਖ ਚੁੱਕੇ ਹੋ, ਕਿਸੇ ਦਾ ਵੀਜ਼ਾ ਨਹੀਂ ਸੀ ਲੱਗਦਾ, ਕਿਸੇ ਦੀ ਦਿੱਕਤ ਆਉਂਦੀ ਸੀ ਤੇ ਉਹਦੇ ਵਿੱਚ ਫਿਰ ਉਹਨਾਂ ਦਾ ਆਪਸੀ ਫਰਕ ਪੈਂਦਾ ਸੀ, ਫਿਰ ਇੱਕ ਦੂਜੇ ਤੇ ਕੇਸ ਕਰਦੇ ਸੀ ਮੈਨੂੰ ਬੁਲਾਇਆ ਨਹੀਂ ਹੈ ਜਾਂ ਜਾਣਬੁੱਝ ਕੇ ਨਹੀਂ ਬੁਲਾਇਆ, ਜਾਂ ਜਿਹੜੀ ਕੁੜੀ ਉੱਥੇ ਗਈ ਹੁੰਦੀ ਸੀ ਜਾਂ ਮੁੰਡਾ ਗਿਆ ਹੁੰਦਾ ਸੀ, ਕਈ ਵਾਰ ਟੈਕਨੀਕਲ ਇਸ਼ੂ ਆ ਜਾਂਦੇ ਸੀ ਵੀ ਉਹ ਤਾਂ ਦੇਖੋ, ਉਹ ਤਾਂ ਹੁਣ ਵੀਜ਼ਾ ਜਿਹੜਾ ਦੇਣਾ ਉਹ ਐਮਬੈਸੀ ਨੇ ਦੇਣਾ, ਉਹ ਕਿਸੇ ਦੇ ਹੱਥ ਦੀ ਗੱਲ ਨਹੀਂ ਹੁੰਦੀ। ਪਰ ਉਹਨਾਂ ਦੋਵਾਂ ਪਰਿਵਾਰਾਂ ਦੇ ਵਿੱਚ ਨਾ ਇੱਕ ਫਰਕ ਪੈ ਜਾਂਦਾ ਸੀ ਬਹੁਤ ਵੱਡਾ ਕਿ ਉਹ ਜਿਹੜੇ ਪਰਿਵਾਰ ਦਾ ਨਹੀਂ ਬਣਦਾ ਸੀ, ਉਹ ਕਹਿੰਦਾ ਸੀ ਕਿ ਉਹ ਜਾਣ ਬੁੱਝ ਕੇ ਨਹੀਂ ਬਣਾ ਰਿਹਾ ਜਾਂ ਬਣਾ ਰਹੀ। ਸੋ ਇਹ ਜਿਹੜੀਆਂ ਗੱਲਾਂ ਨਾ, ਇਹ ਬਹੁਤ ਤਰ੍ਹਾਂ ਦੀਆਂ ਗੱਲਾਂ ਨੂੰ ਦੇਖਦੇ ਹੋਏ ਕੈਨੇਡਾ ਨੇ ਸਾਰਾ ਨਿਯਮ ਜਿਹੜੇ ਆ ਉਹ ਬਣਾਏ ਆ। ਤੇ ਜਦੋਂ ਵੀ ਕਿਸੇ ਵੀ ਕੰਟਰੀ ਦੇ, ਕਿਸੇ ਵੀ ਦੇਸ਼ ਦੇ ਨਿਯਮ ਬਦਲਦੇ ਆ ਨਾ, ਤਾਂ ਉਹਦੇ ਲਈ ਥੋੜਾ ਬਹੁਤ ਫਰਕ ਥੋੜੇ ਸਮੇਂ ਲਈ ਪੈਂਦਾ ਹੈ, ਪਰ ਉਹ ਤੋਂ ਬਾਅਦ ਯੂਜ਼ ਟੂ ਹੋ ਜਾਂਦਾ ਹੈ, ਉਸੇ ਤਰ੍ਹਾਂ ਨਾਲ ਜਿਹੜੇ ਆ ਸਾਰੇ ਚੱਲਣਾ ਸ਼ੁਰੂ ਕਰ ਦਿੰਦੇ ਆ। ਪਰ ਇਹਦੇ ਵਿੱਚ ਨਾ ਅਸੀਂ ਅੱਜ ਵਾਲੀ ਵੀਡੀਓ ਬਣਾਉਣ ਦਾ ਮਕਸਦ ਕੀ ਹੈ? ਅੱਜ ਵਾਲੀ ਵੀਡੀਓ ਬਣਾਉਣ ਦਾ ਮਕਸਦ ਇਹ ਹੈ, ਜਦੋਂ ਵੀ ਕਿਸੇ ਕੰਟਰੀ ਦੇ ਨਿਯਮ ਬਦਲਦੇ ਆ ਤਾਂ ਉਹ ਬਦਲੇ ਹੋਏ ਨਿਯਮਾਂ ਦੇ ਵਿੱਚ ਕੁਝ ਲੋਕ, ਸਾਰੇ ਨਹੀਂ, ਕੁਝ ਲੋਕ, ਬਹੁਤ ਘੱਟ ਪਰਸੈਂਟੇਜ ਹੁੰਦੀ ਹੈ ਉਹਨਾਂ ਦੀ, ਉਹ ਮੌਕੇ ਦੀ ਭਾਲ 'ਚ ਹੁੰਦੇ ਆ ਕਿ ਅਸੀਂ ਇਹਨਾਂ ਬਦਲੇ ਹੋਏ ਨਿਯਮਾਂ ਦੇ ਵਿੱਚ ਕਿਵੇਂ ਲੋਕਾਂ ਨੂੰ ਗਲਤ ਗਾਈਡ ਕਰਕੇ ਤੇ ਜਿਹੜਾ ਉਹਨਾਂ ਨੂੰ ਆਪਣੇ ਚੁੰਗਲ ਦੇ ਵਿੱਚ ਫਸਾ ਲਈਏ। ਅਸੀਂ ਇਸੇ ਚੀਜ਼ ਤੋਂ ਬਚ ਕੇ ਰਹਿਣਾ ਹੈ। ਕਈ ਵਾਰ ਤੁਸੀਂ ਇੰਟਰਨੈਟ ਤੋਂ ਦੇਖਦੇ ਹੋਏ, YouTube ਤੋਂ ਦੇਖਦੇ ਹੋਏ ਕਈ ਵਾਰ ਖੁਦ ਵੀ ਕਨਫਿਊਜ਼ ਹੋ ਜਾਓਗੇ ਕਿ ਇਹ ਨਿਯਮ ਇਸ ਚੈਨਲ ਤੇ ਇਹ ਕਿਹਾ ਜਾ ਰਿਹਾ, ਇਸ ਚੈਨਲ ਤੇ ਇਹ ਕਿਹਾ ਜਾ ਰਿਹਾ। ਸੋ ਇਸ ਕਰਕੇ ਡਬਲ ਸ਼ੋਰ ਜ਼ਰੂਰ ਹੋਣਾ, ਜਿਹੜੇ ਵੀ ਨਿਯਮਾਂ ਦੇ ਵਿੱਚ ਤੁਸੀਂ ਦੇਖਦੇ ਹੋ ਕਿ ਬਦਲਾਅ ਹੋਇਆ, ਉਹਦੇ ਲਈ ਇੱਕ ਵਾਰ ਉਹਨੂੰ ਰੀਚੈਕ ਜ਼ਰੂਰ ਕਰਨਾ ਹੈ। ਤੇ ਉਹਦੇ ਲਈ ਤੁਸੀਂ ਕਿਤੇ ਨਾ ਕਿਤੇ ਆਪਣੇ ਵਿਸ਼ਵਾਸਯੋਗ ਬੰਦਿਆਂ ਤੋਂ ਉਹਦੇ ਲਈ ਜਾਣਕਾਰੀ ਜ਼ਰੂਰ ਲਓ, ਜਿੱਥੇ ਵੀ ਤੁਹਾਨੂੰ ਭਰੋਸਾ ਹੈ ਕਿ ਇੱਥੋਂ ਸਾਨੂੰ ਵਧੀਆ ਜਾਣਕਾਰੀ ਮਿਲ ਸਕਦੀ ਹੈ, ਤਾਂ ਕਿ ਅਸੀਂ ਇਹਨਾਂ ਜਿਹੜੀਆਂ ਉਲਝਣਬਾਜ਼ੀਆਂ ਦੇ ਵਿੱਚ ਨਾ ਫਸ ਸਕੀਏ। ਤੇ ਦੂਜੀ ਗੱਲ, ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹਿ ਚੁੱਕਿਆ ਕਿ ਜਦੋਂ ਕੋਈ ਬੰਦਾ ਸਾਨੂੰ ਇਹ ਲਾਲਚ ਦਿੰਦਾ ਨਾ ਕਿ ਹਜੇ ਨਿਯਮ ਲਾਗੂ ਨਹੀਂ ਹੋਏ, ਤੁਸੀਂ ਜਲਦੀ ਕਰੋ ਜੀ, ਦੇਖੋ, ਜਦੋਂ ਵੀ ਕੋਈ ਜਲਦੀ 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 ਕਰਦਾ ਹੈ, ਉਹਦੇ ਕਈ ਤਰ੍ਹਾਂ ਦੇ ਕਾਰਨ ਹੁੰਦੇ, ਤੁਹਾਨੂੰ ਆਪ ਵੀ ਪਤਾ ਹੈ। ਤੇ ਉਹਦੇ ਵਿੱਚ ਫਿਰ ਕਈ ਵਾਰ ਅਸੀਂ ਸੋਚਦੇ ਵੀ ਨਹੀਂ ਹੈ ਤੇ ਪੈਸਾ ਜਿਹੜਾ ਹੈ ਉਹ ਫਸਾ ਬੈਠਦੇ ਹਾਂ। ਸੋ ਬਹੁਤ ਜ਼ਿਆਦਾ ਧਿਆਨ ਦੇ ਨਾਲ ਚੱਲਣਾ ਹੈ, ਹਰ ਚੀਜ਼ ਨੂੰ ਡਬਲ ਸ਼ੋਰ ਕਰੋ, ਕੋਸ਼ਿਸ਼ ਕਰੋ, ਦੇਖੋ ਕਿ ਕਿਹੜੇ ਚੈਨਲ ਹੈ ਜਿਹੜੇ ਉਹ ਸਹੀ ਜਾਣਕਾਰੀ ਸਾਨੂੰ ਪ੍ਰਦਾਨ ਕਰ ਰਹੇ ਹੈ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।